ਜਦੋਂ ਉਹ ਦਰਬਾਰ ਸਾਹਿਬ ਦਾ ਸਾਕਾ ਚੇਤੇ ਕਰਦਾ ਨਾ, ਤੇ ਉਦੋਂ ਸਿਰ ਤੋਂ ਪੈਰਾਂ ਤੱਕ ਧਾਹਾਂ ਨਿਕਲ ਜਾਂਦੀਆਂ। ਇੰਨਾ ਜ਼ੁਲਮ ਕੀਤਾ। ਅੱਜ ਤੁਸੀਂ ਕਿਤੇ ਮੋਬਾਈਲ ਤੇ ਸੁਣੋ, ਕਹਿੰਦੇ ਜਦੋਂ ਪਾਣੀ ਪੀਣ ਵਾਸਤੇ ਜਾਂਦੇ ਸੀ, ਸਿਰ 'ਚ ਲੋਹੇ ਦਾ ਕੁੰਡਾ ਮਾਰਦੇ ਸੀ। ਚਾਰ ਚੁਫੇਰੇ ਤੋਂ ਮੌਤ ਸਾਹਮਣੇ ਖੜੀ ਸੀ। ਜਿਹੜੇ ਲੋਕ ਦਰਸ਼ਨ ਕਰਨ ਗਏ ਸਨ, ਮੱਥਾ ਟੇਕਣ ਗਏ ਸਨ, ਉਹਨਾਂ ਲੋਕਾਂ ਨੂੰ ਗੋਲੀਆਂ ਨਾਲ ਭੰਨ ਦਿੱਤਾ। ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਦੀਆਂ ਲਾਸ਼ਾਂ ਘੜੀਸ ਘੜੀਸ ਕੇ, ਕਹਿੰਦੇ ਇੱਕ ਗੁੜ ਦਾ ਟਰੱਕ, ਉਹਨੂੰ ਅੱਗ ਲਾ ਕੇ ਉਹਦੇ ਵਿੱਚ ਲਾਸ਼ਾਂ ਸੁੱਟ ਸੁੱਟ ਕੇ ਸਾੜ ਦਿੱਤੀਆਂ। ਅੰਦਰੋਂ ਇੰਨਾ ਭੈੜੀ ਹਾਲਤ ਹੋ ਗਈ ਸੀ, ਕੋਈ ਦਰਬਾਰ ਸਾਹਿਬ ਦੇ ਨੇੜੇ ਦੀ ਵੀ ਨਹੀਂ ਲੰਘਦਾ ਸੀ, ਕਿਉਂਕਿ ਇੰਨਾ ਮੁਸ਼ਕ ਮਾਰਨ ਲੱਗਿਆ ਸੀ ਲਾਸ਼ਾਂ ਦਾ। ਤੇ ਉਹ ਉੱਥੇ ਸ਼ਰਾਬਾਂ ਪੀ ਕੇ ਉਹਨਾਂ ਲੋਕਾਂ ਨੇ, ਬੀੜੀਆਂ ਸਿਗਰਟਾਂ ਵਾਲਿਆਂ ਨੇ ਪੈਰ ਧਰ ਧਰ ਕੇ ਸਿੰਘਾਂ ਦੀਆਂ ਲਾਸ਼ਾਂ ਤੋਂ ਲੰਘੇ। ਫਿਰ ਲੋਕ ਕਹਿੰਦੇ ਨੇ ਭੁੱਲ ਜਾਓ।